ਹੈਲੋ ਜੀ, Sat Shree Akal ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰਾ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਕੱਲਾ ਵੀ ਦੇਖਣ ਜਾਇਆ ਕਰੋ। ਦੇਖੋ ਜੀ, ਮਾਰਨਿੰਗ ਟਾਈਮ ਆ ਤੇ 7:30 ਦਾ ਟਾਈਮ ਆ ਤੇ ਅੱਜ ਧੁੰਦ ਨੇ ਕਿਤੇ ਰਿਕਾਰਡ ਤੋੜੇ ਪਏ ਆ ਵੀ ਬਹੁਤ ਜ਼ਿਆਦਾ ਧੁੰਦ ਆ ਤੇ ਧੁੰਦ ਦੇ ਨਾਲ ਨਾਲ ਥੋੜ੍ਹੀ ਹਵਾ ਵੀ ਚੱਲਦੀ ਆ। ਅੱਜ ਤਾਂ ਇੰਨੀ ਮਤਲਬ ਸ਼ੁਰੂਆਤ ਹੋ ਗਈ ਧੁੰਦ ਦੀ ਨਾ, ਹੁਣ ਜਿੱਦਾਂ ਕਹਿ ਲਓ ਦਿਨ ਸ਼ਹੀਦੀ ਸ਼ੁਰੂ ਹੋ ਗਏ ਨਾ ਗੁਰੂਆਂ ਦੇ, ਤੇ ਹੁਣ ਧੁੰਦ ਵਧੂਗੀ, ਨਾਲ ਠੰਡ ਵਧੂਗੀ। ਪਹਿਲਾਂ ਤਾਂ ਨਹੀਂ ਚਲੋ ਠੰਡ ਇੰਨੀ ਪਈ ਸੀ ਨਾ, ਤੇ ਹੁਣ ਠੰਡ ਦੇ ਦਿਨ ਸ਼ੁਰੂ ਹੋ ਗਏ ਆ। ਤੇ ਜਦੋਂ ਆਪਾਂ ਬੋਲਦੇ ਹਾਂ ਤੇ ਠੰਡ ਵੀ ਆਪਣੇ ਅੰਦਰ ਜਿੱਦਾਂ ਕਹਿ ਲਓ ਜਾਂਦੀ ਹੈ ਨਾ, ਤੇ ਉਹੀ ਠੰਡ ਆ ਫਿਰ ਆਪਾਂ ਨੂੰ ਫਿਰ ਜਿੱਦਾਂ ਕਹਿ ਲਓ ਵੀ ਜ਼ਿਆਦਾ ਠੰਡ ਮਹਿਸੂਸ ਹੁੰਦੀ ਆ। ਤੇ ਦੇਖੋ ਪੰਛੀ ਵੀ ਵਿਚਾਰੇ ਬੈਠੇ ਚੁੱਪ ਕਰਕੇ ਠੰਡ ਦੇ ਮਾਰੇ ਹੈ ਨਾ, ਤੇ ਇੱਧਰ ਉੱਧਰ ਟੁਕੜਾ ਭਾਲਦੇ ਆ ਵੀ ਸਾਨੂੰ ਕੁਛ ਨਾ ਕੁਛ ਖਾਣ ਨੂੰ ਮਿਲ ਜਾਵੇ ਹੈ ਨਾ। ਤੇ ਇੱਦਾਂ ਆ, ਨਹੀਂ ਤਾਂ ਠੰਡ ਦਾ ਵੀ ਇਹਨਾਂ ਦਾ ਵੀ ਮੰਦਾ ਹੀ ਹਾਲ ਹੁੰਦਾ ਆ। ਤੇ ਬੈਠੇ ਧੁੰਦ ਵਿੱਚ। ਤੇ ਮੇਰਾ ਖਿਆਲ ਵੀ ਅੱਜ ਲੇਟ ਹੀ ਧੁੱਪ ਚੜੂਗੀ 12-1 ਵਜੇ ਹੈ ਨਾ, ਜਿਸ ਹਿਸਾਬ ਨਾਲ ਠੰਡ ਆ। ਤੇ ਕੱਲ੍ਹ ਕੋਈ ਬਲੌਗ ਨਹੀਂ ਆਇਆ, ਕੱਲ੍ਹ ਮੈਂ ਸਾਗ ਬਣਾਉਂਦੀ ਰਹੀ ਤੇ ਸਾਰਾ ਦਿਨ ਮੇਰਾ ਸਾਗ ਵਿੱਚ ਹੀ ਲੰਘ ਗਿਆ ਇੱਦਾਂ ਹੀ। ਕੱਲ੍ਹ ਮੈਂ ਕੋਈ ਅਪਲੋਡ ਨਹੀਂ ਕੀਤਾ ਬਲੌਗ। ਤੇ ਆ ਦੇਖੋ ਜੀ, ਡੋਰ ਕਿੱਦਾਂ ਰੱਖੀ ਆ ਬੱਚਿਆਂ ਨੇ ਉੱਧਰ। ਵੈਸੇ ਉਹਨਾਂ ਸਰੀਏ ਨਾਲ ਪਾਈ ਆ ਵਿੱਚ ਸਰੀਏ ਦੇ ਡੋਰ, ਪਰ ਜਿੱਥੇ ਵੀ ਜਿੱਦਾਂ ਕਹਿ ਲਓ ਫਿਰ ਜਾਂਦੀ ਨਾ, ਹੱਥ 'ਤੇ ਲਾ ਲਓ, ਮੂੰਹ 'ਤੇ, ਗਲੇ 'ਤੇ, ਤੇ ਇਹਨੂੰ ਵੱਢ ਕੱਟ ਦਿੰਦੀ ਆ ਇਹਨੂੰ। ਡੋਰ ਹੈ ਹੀ ਐਸੀ ਭੈੜੀ ਜਿਹੀ ਹੈ। ਚਲੋ ਮੈਂ ਕਿਹਾ ਅੱਜ ਬਲੌਗ ਤੁਹਾਡੇ ਲਈ ਲੈ ਕੇ ਆਉਂਦੀ, ਜਿਹੜੇ ਸਾਡੀ ਮਤਲਬ ਬਲੌਗ ਦੇਖਦੇ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਆ, ਤੇ ਉਹ ਦੇਖਦੇ ਆ ਬਲੌਗ ਵੀ ਤਾਂ ਕੁਲਵੀਰ ਨੇ ਬਲੌਗ ਕਾਹਤੋਂ ਨਹੀਂ ਪਾਇਆ। ਦੇਖੋ ਜੀ, ਕਈ ਵਾਰੀ ਮੈਨੂੰ ਟਾਈਮ ਲੱਗਦਾ ਹੈਗਾ ਤੇ ਕਈ ਵਾਰੀ ਸਿਹਤ ਠੀਕ ਵੀ ਨਹੀਂ ਹੁੰਦੀ ਹੈਗੀ। ਤੇ ਅੱਜ ਜਿੱਦਾਂ ਮੈਂ ਬੋਲਦੀ ਹਾਂ ਨਾ, ਤੇ ਥੋੜ੍ਹੀ ਥੋੜ੍ਹੀ ਠੰਡ ਮੇਰੇ ਅੰਦਰ ਜਾਂਦੀ, ਮੈਂ ਤਾਂਹੀਓ ਛੋਲ ਲਿਆ ਮੂੰਹ 'ਤੇ। ਤੇ ਹੋਰ ਬਹੁਤ ਵਧੀਆ ਹੈ ਨਾ, ਰਾਤ ਅਸੀਂ ਲਾਈਵ ਹੋਏ ਸੀਗੇ, ਬਹੁਤ ਵਧੀਆ ਕਮੈਂਟ ਸਾਡੇ ਪਟਿਆਲੇ ਵਾਲੇ ਭੈਣ ਜੀ ਸਮਾਣੇ ਤੋਂ ਤੇ ਮੇਰੀ ਭਾਣਜੀ ਸ਼ਰਨਜੀਤ, ਹੋਰ ਸਾਡੇ ਭਾਜੀ ਹੁਣੀ US Mexico ਤੋਂ ਸਾਡੇ ਨਾਲ ਐਡ ਹੋਏ ਸੀਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੀ ਤੁਸੀਂ ਲਾਈਵ ਨੂੰ ਦੇਖਦੇ ਆ, ਵਧੀਆ ਕਮੈਂਟ ਕਰਦੇ ਆ ਤੇ ਠੀਕ ਲੱਗਦਾ ਆ। ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਕੁਛ ਕੁ ਆਪਣੀ ਦਿਮਾਗ ਦੀ ਗੱਲਾਂ ਹੁੰਦੀਆਂ ਨਾ, ਮੱਤ ਹੁੰਦੀ ਕੁਛ ਦਿਮਾਗ ਦੀ। ਤੇ ਜਦੋਂ ਤੱਕ ਕਮੈਂਟ ਕਰਦੇ ਸੋਹਣਾ ਜਿਹਾ ਤੇ ਵਧੀਆ ਲੱਗਦਾ ਹੈ। ਗੱਲਾਂ ਕਰਦੇ ਆ ਨਾ ਜਦੋਂ ਆਪਾਂ ਫੈਮਿਲੀ ਰਿਲੇਟਡ ਗੱਲਾਂ ਕਰਦੇ ਹਾਂ ਤੇ ਠੀਕ ਲੱਗਦਾ ਹੈ।
ਬਹੁਤ ਵਧੀਆ ਸਾਰੇ ਜੀ। ਤੇ ਪਰਸੋਂ ਵੀ ਡੇਲੀ ਅਸੀਂ ਲਾਈਵ ਹੁੰਦੇ ਹਾਂ 8 ਵਜੇ ਰਾਤ ਨੂੰ, ਤੇ 1 ਘੰਟਾ ਲਾਈਵ ਹੋਈਦਾ ਆ ਤੇ ਆਪਣੇ ਭੈਣਾਂ ਭਰਾਵਾਂ ਨਾਲ ਗੱਲਾਂ ਕਰੀਦੀਆਂ ਨਾ। ਤੇ ਐਂ ਜਿਹੜੇ ਸਾਨੂੰ ਮਤਲਬ ਜਾਣਦੇ, ਅਸੀਂ ਨਹੀਂ ਜਾਣਦੇ ਉਹਨਾਂ ਨੂੰ। ਤੇ ਦੇਖੋ ਜੀ, ਸੋਸ਼ਲ ਮੀਡੀਆ ਦੀ ਕਿੱਥੇ ਤੱਕ ਪਹੁੰਚ ਹੈ ਨਾ, ਕੈਨੇਡਾ, ਅਮਰੀਕਾ, ਇੰਡੀਆ, ਜਿਹੜੇ ਵੀ ਕੋਨੇ ਤੋਂ ਸਾਨੂੰ ਦੇਖਦੇ ਆ ਨਾ। ਚਲੋ ਬਹੁਤ ਵਧੀਆ ਗੱਲ ਆ ਨਾ। ਤੇ ਦੋ ਤਿੰਨ ਵਾਰੀ ਚਾਹ ਪੀ ਲਈ ਹੈ ਸਵੇਰ ਦੀ, ਤੇ ਹਜੇ ਵੀ ਕੋਈ ਚਾਹ ਦਾ ਕੋਈ ਸਟਾਪ ਨਹੀਂ ਹੈਗਾ, ਤੇ ਚਾਹ ਚੱਲੀ ਜਾਣੀ ਬਸ। ਤੇ ਅੱਜ ਤਾਂ ਬਹੁਤ ਵਿਚਾਰੇ ਡਰਾਈਵਰਾਂ ਦਾ, ਮੇਰਾ ਵੀਰਾਂ ਦਾ, ਡਰਾਈਵਰ ਵੀਰਾਂ ਦੇ, ਬੱਸਾਂ ਵਾਲੇ ਹੋ ਗਏ, ਕੋਈ ਵੱਡੇ ਰੋਡ 'ਤੇ ਹਾਈਵੇ ਵਾਲੇ ਹੋ ਗਏ, ਤੇ ਬਹੁਤ ਅੱਜ ਹੌਲੀ ਚਲਾਉਣਾ ਚਾਹੀਦਾ ਉਹਨਾਂ ਨੂੰ ਆਪਣਾ, ਮਤਲਬ ਜੋ ਵੀ ਟਰੱਕ, ਬੱਸ, ਜੋ ਵੀ ਹੈਗਾ ਆ ਸਾਧਨ। ਤੇ ਬਹੁਤ ਅੱਜ ਧੁੰਦ ਜ਼ਿਆਦਾ ਆ ਤੇ ਨਾਲ ਕੋਰਾ ਵੀ ਆ। ਦੇਖੋ ਜੀ, ਐਤਕੀ ਮੀਂਹ ਤਾਂ ਪਏ ਨਹੀਂ ਹੈਗੇ, ਮੀਂਹ ਨਾ ਪੈਣ ਦੇ ਕਾਰਨ ਹੈ ਨਾ, ਤੇ ਬਹੁਤ ਨੁਕਸਾਨ ਹੋ ਜਾਂਦਾ। ਮੀਂਹ ਥੋੜ੍ਹਾ ਜਿਹਾ ਪੈ ਜਾਣ। ਤੇ ਇੱਕ ਦਿਨ ਮੇਰੀ ਭੈਣ ਜੀ ਨੇ ਇਟਲੀ ਵਾਲੀ ਦਾ ਫੋਨ ਆਇਆ ਮੈਨੂੰ, ਹਾਲ ਚਾਲ ਚਲੋ ਵੀ ਕਰਦੇ ਰਹਿੰਦੇ, ਮੈਂ ਵੀ ਕਰਦੀ ਰਹਿੰਦੀ ਹਾਂ। ਤੇ ਕਹਿੰਦੇ ਸਾਡੇ ਨਾ ਹਫ਼ਤਾ ਹੋ ਗਿਆ ਮੀਂਹ ਨੂੰ, ਤੇ ਇੱਦਾਂ ਬਸ ਲਗਾਤਾਰ ਆ। ਮੈਂ ਹੱਸਦੀ ਸੀ ਭੈਣ ਹੁਣਾਂ ਨੂੰ, ਮੈਂ ਕਿਹਾ ਭੈਣ ਜੀ ਥੋੜ੍ਹਾ ਇੱਧਰ ਭੇਜ ਦਿਓ ਸਾਡੇ ਵੱਲ, ਵੀ ਸਾਡੇ ਵੱਲ ਮੀਂਹ ਨਹੀਂ ਪਿਆ ਹੈਗਾ ਨਾ। ਤੇ ਹੱਸਦੇ ਸੀ, ਕਹਿੰਦੇ ਤੁਸੀਂ ਲੈ ਜਾਓ ਮੀਂਹ ਇੱਧਰੋਂ। ਤੇ ਮੀਂਹ ਵੀ ਜ਼ਰੂਰੀ ਆ ਜੀ। ਦੇਖੋ ਜੀ, ਜਿੱਦਾਂ ਹੁਣ ਧੁੰਦ ਆ, ਕੋਰਾ ਆ, ਤਾਂ ਉਹ ਮੀਂਹ ਨਾਲ ਝੜ ਜਾਂਦਾ, ਕਿਉਂ ਮੀਂਹ ਦਾ ਪਾਣੀ ਕੌੜਾ ਹੁੰਦਾ ਨਾ, ਤੇ ਸਾਫ਼ ਹੋ ਜਾਂਦਾ ਇੱਕਦਮ, ਹੈ ਨਾ। ਤੇ ਇੱਦਾਂ ਆ, ਗੁਰਬਾਣੀ ਪੜ੍ਹ ਹੋਣ ਡਈ ਆ, ਤੇ ਸਾਡੇ ਮਾਰਗ ਦਾ ਭੋਗ ਆ ਅੱਜ ਇੱਥੇ ਗੁਰਦੁਆਰਾ ਸਾਹਿਬ ਬਾਬਾ ਹੰਦਾਲ ਜੀ ਦੇ। ਤੇ ਬਸ ਜੀ, ਇੱਦਾਂ ਦੁਨੀਆਦਾਰੀ ਚੱਲੀ ਜਾਣੀ ਆ। ਤੇ ਦੂਰ ਦੂਰ ਤੱਕ ਕੁਛ ਨਹੀਂ ਦਿਖਦਾ ਹੈਗਾ। ਤੇ ਅੱਗੇ ਮੈਂ ਜਾਣੀ ਦੋ ਤਿੰਨ ਗੇੜੇ ਲਾ ਦਿੰਦੀ ਹੁੰਦੀ ਠੰਡ ਨਾਲ, ਮੈਂ ਹੁਣ ਮਿਸ ਕਰਤਾ ਠੰਡ ਕਰਕੇ, ਹੈ ਨਾ। ਤੇ ਚਲੋ ਖੈਰ, ਆਪਣਾ ਖਾਣ ਪੀਣ ਦਾ ਪਰਹੇਜ਼ ਔਰ ਵਧੀਆ। ਤੇ ਹਵਾ ਚੱਲਣ ਡਈ ਹੈ ਨਾਲ ਨਾਲ। ਅੱਛਾ ਜੀ, ਆਪਣੀ ਸਿਹਤ ਦਾ ਖਿਆਲ ਰੱਖੋ ਜੀ, ਠੰਡ ਦੇ ਦਿਨ ਸ਼ੁਰੂ ਹੋ ਗਏ ਹੈ ਨਾ, ਤੇ ਪੂਰਾ ਖਿਆਲ ਰੱਖੋ ਆਪਣਾ। ਚਲੋ ਜੀ, ਗੱਲਾਂ ਵਾਹਵਾ ਹੋ ਗਈਆਂ, ਹੁਣ ਦੇਖਦੇ ਜਾ ਕੇ ਕੰਮ ਕਾਰ, ਕੋਈ ਤੜਕਾ ਤੁੜਕਾ ਕੱਟਦੇ ਹਾਂ ਸਾਗ ਵਾਸਤੇ ਤੇ ਰੋਟੀ ਦਾ ਪ੍ਰਬੰਧ ਕਰਦੇ ਹਾਂ। ਪੇਪਰ ਵੀ ਗੁਰਲਾਲ ਹੁਣਾਂ ਦੇ, ਹੈ ਨਾ, ਤੇ ਉਹਨਾਂ ਪੇਪਰ ਪਾਉਣ ਵੀ ਜਾਣਾ ਆ ਤੇ ਬਾਅਦ 'ਚ ਹੋ ਜਾਣੇ ਛੁੱਟੀਆਂ। ਤੇ ਛੁੱਟੀਆਂ ਮੇਰੇ ਖਿਆਲ ਹਫ਼ਤਾ ਕੁ ਹੋਣਗੀਆਂ ਤੇ ਬਹੁਤੀਆਂ ਨਹੀਂ ਹੁੰਦੀਆਂ, ਤੇ ਇੱਥੇ ਬਸ ਇੰਨੀਆਂ ਕੁ ਹੁੰਦੀਆਂ। ਫਿਰ ਨਵਾਂ ਸਾਲ ਆ ਜਾਣਾ, ਨਵਾਂ ਸਾਲ ਸਾਰਿਆਂ ਨੂੰ ਮੁਬਾਰਕ ਹੋਵੇ, ਹੈ ਨਾ, ਐਡਵਾਂਸ ਵਿੱਚ। ਚਲੋ ਚੱਲਦੇ ਹਾਂ ਜੀ ਹੁਣ, ਦੇਖਦੇ ਕੰਮ ਕਾਰ ਜਿਹੜੇ ਰਹਿੰਦੇ ਆ। ਜਿਹੜਾ ਬੋਲਦੇ ਨਾ, ਬੋਲਣ ਦੇ ਨਾਲ ਨਾਲ ਠੰਡ ਅੰਦਰ ਜਾਂਦੀ ਆ।
ਚਲੋ ਜੀ, ਚਲੀਏ। ਹਾਂਜੀ, ਸਵੇਰੇ ਤੁਹਾਨੂੰ ਦਿਖਾਇਆ ਧੁੰਦ ਦਾ ਵਿਊ ਤੇ ਉਸ ਤੋਂ ਬਾਅਦ ਫਿਰ ਮੈਂ ਘਰ ਦੇ ਕੰਮ ਕਾਰ ਕੀਤੇ ਤੇ ਫਿਰ ਹੁਣ ਅਸੀਂ ਹੈਗੇ ਖੂਹ ਤੇ। ਤੇ ਦੇਖੋ ਜੀ, ਹੁਣ ਧੁੱਪ ਚੜ੍ਹੀ ਆ ਤੇ ਪਰ ਫਿਰ ਵੀ ਦੂਰ ਦੂਰ ਤੱਕ ਧੁੰਦ ਹੈਗੀ ਆ ਅਜੇ, ਤੇ ਨਾਲ ਕੋਰਾ ਵੀ ਨਾਲ ਜੰਮਿਆ ਪਿਆ ਤੇ ਹਵਾ ਚੱਲਦੀ ਮਾੜੀ ਮਾੜੀ। ਦੇਖੋ ਜੀ, ਠੰਡ ਦੇ ਨਾਲ ਨਾਲ ਤੇ ਕੰਮਕਾਰ ਵੀ ਚਲੋ ਇੱਦਾਂ ਚੱਲਦੇ ਰਹਿਣੇ ਆ। ਤੇ ਮੈਂ ਜੋਤ ਆ ਗਏ ਆ ਖੂਹ ਤੇ ਹੁਣ, ਤੇ ਤੁਹਾਨੂੰ ਦਿਖਾਉਂਦੇ ਆ ਖੂਹ ਦਾ ਮਾਰਨਿੰਗ ਦਾ ਵਿਊ। ਤੇ ਵਧੀਆ ਲੱਗਦਾ ਆ। ਉਦਣ ਅਸੀਂ ਖੂਹ ਤੇ ਵੀਡੀਓ ਬਣਾਈ ਸੀ ਐਨੀਵਰਸਰੀ ਦੀ, ਉਸ ਵੀਡੀਓ ਤੇ ਹੁਣ ਤੱਕ ਵੀ ਕਮੈਂਟ ਆਉਣ ਡਏ ਆ ਤੇ ਸਾਰਿਆਂ ਨੇ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਦਿੱਤੀਆਂ, ਵਧਾਈਆਂ ਸਾਨੂੰ, ਹਨਾ। ਤੇ ਦੇਖੋ ਜੀ, ਤੁਹਾਡਾ ਸਾਰਿਆਂ ਦਾ, ਹਨਾ, thank you, thank you ਬਹੁਤ ਜ਼ਿਆਦਾ, ਹਨਾ। ਤੁਸੀਂ ਉਸ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੇ ਹੁਣ ਤੱਕ ਵੀ ਤੁਸੀਂ ਕਮੈਂਟ ਛੱਡਦੇ ਆ ਉਸ ਵੀਡੀਓ ਤੇ, ਹਨਾ, ਤੁਹਾਨੂੰ ਵਧੀਆ ਲੱਗਾ। ਤੇ ਦੇਖੋ ਜੀ, ਸਾਡੀ ਤਾਂ ਇਹੀ ਪਾਰਕ ਆ ਖੂਹ, ਹਨਾ, ਤੇ ਸਾਡਾ ਇਹੀ ਬਸ ਘੁੰਮਣ ਫਿਰਨ ਦੀ ਜਗ੍ਹਾ ਸਾਨੂੰ ਵਧੀਆ ਲੱਗਦੀ ਹੈ, ਹਨਾ। ਤੇ ਇਹ ਤੋਂ ਬਾਅਦ ਸਾਡੇ ਲਈ ਕੁਛ ਨਹੀਂ ਹੈਗਾ। ਤੇ ਜੋਤ ਦਾ ਪੇਪਰ ਹੈ ਨਹੀਂ ਅੱਜ, ਇਹਦਾ ਪੇਪਰ ਹੈ ਕੱਲ੍ਹ ਨੂੰ। ਦੇਖੋ, ਸਾਡਾ ਚੈਨਲ ਜਿਹੜਾ ਹੈਗਾ, ਇਹ ਹੈਗਾ ਪੰਜਾਬੀ, ਜਿੱਦਾਂ ਪਿੰਡ ਵਾਲੀ ਲਾਈਫ, ਖਾਣ ਪੀਣ, ਆਉਣ ਜਾਣ, ਤਿਉਹਾਰ, ਹਨਾ। ਸਾਡਾ ਚੈਨਲ ਇਸ ਚੀਜ਼ ਦੇ ਨਾਲ ਰਿਲੇਟਡ ਆ ਤੇ ਸਾਡਾ ਚੈਨਲ ਦੂਜਾ ਨਹੀਂ ਹੈਗਾ। ਬਹੁਤ ਤਰ੍ਹਾਂ ਦੇ ਚੈਨਲ ਅੱਜ ਕੱਲ੍ਹ ਚੱਲਦੇ ਆ ਨਾ, ਤੇ ਸਾਡਾ ਇੱਕ ਹੈਗਾ ਚੈਨਲ, ਮਤਲਬ ਆਪਣੀ ਫੈਮਿਲੀ 'ਚ ਦੇਖਣ, ਬਹਿ ਕੇ ਦੇਖਣ ਵਾਲੇ ਬਲੌਗ ਸਾਡੇ ਹੁੰਦੇ ਆ ਤੇ ਸਾਡੇ ਦੂਜੇ ਬਲੌਗ ਲੁੱਚੇ ਲੰਡੇ ਨਹੀਂ ਹੁੰਦੇ ਹੈਗੇ। ਤੇ ਕਈਆਂ ਨਾਲ ਪਸੰਦ ਕਈਆਂ ਨੂੰ ਕਈ ਚੀਜ਼ ਦੇਖਣਾ, ਕਈ ਨਹੀਂ ਦੇਖਣਾ, ਹਨਾ। ਤੇ ਸਾਨੂੰ ਤਾਂ ਬਸ ਇਹੀ ਵਧੀਆ ਲੱਗਦਾ ਆ। ਸਾਡੀ ਇਹੀ ਲਾਈਫ ਹੈ, ਉਹ ਜੋ ਹੈਗਾ ਤੁਹਾਨੂੰ ਦਿਖਾਉਂਦੇ ਆ ਤੇ ਕੋਈ ਫੇਕ ਨਹੀਂ ਹੈਗਾ, ਨਾ ਸਾਡੀ ਕੋਈ ਫੇਕ ਵੀਡੀਓ ਕੋਈ ਹੈਗੀ ਹੋਰ ਨਾ, ਨਾ ਕਿ ਚੱਕਦੇ ਆ ਤੇ ਅਸੀਂ ਆਪਣੀ ਮਿਹਨਤ ਖੁਦ ਕਰਦੇ ਆ। ਹਾਂ ਹਾਂ, ਆ ਗਿਆ। ਇਹ ਮੇਰੇ ਖਿਆਲ ਪਿੱਛੇ ਰਹਿ ਗਿਆ, ਪਤਾ ਨਹੀਂ ਕੀ ਕੀ ਲੱਭਦਾ ਰਹਿੰਦਾ ਹੈ ਪਤਾ। ਸਪੀਡ ਬਹੁਤ ਤੇਜ਼ ਹੋ ਜਾਂਦੀ ਹੈ ਇਹਦੀ। ਆ ਜਾ, ਆ ਜਾ।
ਆ ਜਾ ਕਰ।
ਤੇ ਇੱਧਰ ਦੇਖੋ ਸਵੇਰੇ ਸਵੇਰੇ।
ਪਤਾ ਇਹਨੂੰ ਖੂਹ ਦਾ? ਆਪਣਾ ਖੂਹ ਕਿੱਥੇ ਆ?
ਤੇ ਇਹਨੂੰ ਪਤਾ ਹੀ, ਆਪਣੇ ਨਾਲ ਹੀ ਆਇਆ ਵੀ ਆਂਦਾ। ਕਾਲਾ ਸਾਡੇ ਨਾਲ ਹੀ ਰਹਿੰਦਾ ਆ।
ਕਈ ਵਾਰੀ ਭੁੱਲ ਜਾਂਦਾ।
ਜਾਨਵਰ ਬਹੁਤ ਸਿਆਣਾ ਹੁੰਦਾ, ਸਾਰਾ ਪਤਾ ਹੁੰਦਾ ਇਹਨੂੰ।
ਕਾਲੂ ਓਏ। ਦੂਰੋਂ ਆਵਾਜ਼ ਮਾਰੀ, ਦੌੜ।
ਸੁਣ ਪਿਆ ਉਹਨੂੰ ਵੀ ਮੈਨੂੰ ਆਵਾਜ਼ਾਂ ਮਾਰਦੇ ਆ। ਉਹ ਦੇਖੋ ਜੀ।
ਇਹਦੇ ਕੰਨ ਖੜੇ ਕਾਹਤੋਂ ਰਹਿੰਦੇ ਆ?
ਖਾਦ ਪੈਂਦੀ ਸਵੇਰੇ ਸਵੇਰੇ ਤੇ ਡਾਕਟਰ ਸਾਹਿਬ ਵੀ ਖਾਦ ਪਾਉਣ ਡਏ ਆ।
ਦੱਸੋ।
ਵਧੀਆ ਹੈ।
ਇਹਦੇ ਕੰਨ
ਇਹਨਾਂ ਦੇ ਕੰਨ ਖੜੇ ਹੁੰਦੇ ਆ, ਸੁਚੇਤ ਹੁੰਦੇ ਆ ਉਦਾਂ ਹੀ ਇਹ, ਹੈਨਾ।
ਨਹੀਂ, ਬਹਿੰਦੇ ਨਹੀਂ ਕਦੀ।
ਉਹ ਚੁਕੰਨਾ ਹੁੰਦਾ ਕੁੱਤਾ ਜਿਹੜਾ, ਉਹਦੇ ਕੰਨ ਖੜੇ ਹੁੰਦੇ ਹੁੰਦੇ ਆ।
ਦੇਖੋ, ਨਾਲ کھیتاں چ ਸੈਰ ਹੋ ਗਈ ਸਵੇਰੇ ਸਵੇਰੇ ਤੇ ਨਾਲੇ ਪੈ ਗਈ ਖਾਦ। ਦਵਾਈਆਂ ਖਾਦਾਂ ਨਾਲੇ ਫਸਲ ਹੈ ਅੱਜ ਕੱਲ੍ਹ ਜੀ। ਤੇ ਸਾਡੇ ਆਉਣ ਤੋਂ ਪਹਿਲਾਂ ਖਾਦ ਪੈ ਰਹੀ ਸੀਗੀ। ਚਲੋ, ਹੁਣ ਇਹਦੀ ਦੌੜ ਲਵਾਉਣੀ ਆ, ਦੌੜ ਲਵਾਉਣੀ ਇਹਦੀ ਹੁਣ। ਚੱਲ ਕਾਲੇ ਦੌੜ, ਚੱਲ ਭੱਜ ਭੱਜ, ਚੱਲ ਜੋਦੇ ਨਾਲ ਦੌੜ ਲਾ ਲਾ। ਦੌੜ ਬਹੁਤ ਜ਼ਿਆਦਾ ਆ, ਸਾਰਿਆਂ ਨੂੰ ਛੱਡ ਜਾਂਦਾ ਪਿੱਛੇ। ਉਹ ਦੇਖੋ ਜੀ ਭੁਲੱਥ ਭੋਗਪੁਰ ਰੋਡ। ਤੇ ਸਵੇਰੇ ਸਵੇਰੇ ਵੈਸੇ ਰੋਡ ਜਦੋਂ ਜਾਣਾ ਹੁੰਦਾ ਆਪਾਂ ਕਿਤੇ ਖਾਲੀ ਹੁੰਦੇ ਹੈ ਨਾ, ਤੇ ਦੁਪਹਿਰ ਨੂੰ ਜ਼ਿਆਦਾ ਹੁੰਦੀ ਆ, ਸ਼ਾਮ ਨੂੰ ਹੁੰਦੀ ਹੈ ਟ੍ਰੈਫਿਕ ਜ਼ਿਆਦਾ। ਤੇ ਵੈਸੇ ਅਸੀਂ ਤਾਂ ਘੱਟ ਜਾਈ ਜਾਈਦਾ ਕਿਤੇ। ਹਾਂਜੀ, ਉੱਧਰਲੀ ਸਾਈਡ ਹੁਣ ਡਾਕਟਰ ਸਾਹਿਬ ਖਾਦ ਪਾਈ ਜਾਂਦੇ ਆ ਤੇ ਮੈਂ ਹੁਣ ਆ ਗਈ ਇੱਧਰ। ਤੇ ਚਲੋ ਮੈਂ ਕਿਹਾ ਖੂਹ ਤੇ ਆਏ ਆ ਤੇ ਮੂਲੀਆਂ ਤੇ ਹਰਾ ਤੜਕਾ ਲੈ ਚੱਲਦੇ ਆ, ਤੇ ਜਦੋਂ ਤੜਕਾ ਲਾਉਣਾ ਸਾਗ ਨੂੰ ਤੇ ਫਿਰ ਤੜਕੇ 'ਚ ਪਾਵਾਂਗੀ। ਤੇ ਦੇਖੋ ਜੀ, ਪਰੌਂਠੇ ਵੀ ਵਧੀਆ ਲੱਗਦੇ ਆ ਤੇ ਮੂਲੀਆਂ ਵੀ ਮੈਂ ਤੋੜ ਲਈਆਂ। ਆਹ ਦੇਖੋ ਜੀ ਮੂਲੀਆਂ, ਤੇ ਜਦੋਂ ਪੱਕ ਜਾਂਦੀਆਂ ਫਿਰ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ, ਤੇ ਜਦੋਂ ਮਤਲਬ ਥੋੜ੍ਹੀਆਂ ਕੱਚੀਆਂ ਜਿਹੀਆਂ ਠੀਕ ਠਾਕ ਹੁੰਦੀਆਂ ਨਾ, ਤੇ ਫੇਰ ਹੀ ਆਪਾਂ ਨੂੰ ਵਧੀਆ ਲੱਗਦੀਆਂ, ਤੇ ਪੱਕੀ ਚੀਜ਼ ਤਾਂ ਕੀ ਲੱਗਦੀ ਹੈ ਨਾ। ਚਲੋ ਮੈਂ ਕਿਹਾ ਆਏ ਆ ਤੇ ਘੋਲ ਕਾਹਤੋਂ ਕਰਨੀ ਹੈ ਨਾ, ਉਹ ਵੀ ਨਾਲੇ ਖਾਣ ਪੀਣ ਦੇ ਮਾਮਲੇ 'ਚ ਨਹੀਂ ਘੋਲ ਕਰਨੀ ਚਾਹੀਦੀ, ਇੱਦਾਂ ਆ। ਤੇ ਚਲੋ ਲੈ ਚੱਲਦੇ ਆ, ਜਾ ਕੇ ਧੋਨੇ ਆ, ਇੱਥੇ ਪਾਣੀ ਸਹੀ ਨਹੀਂ ਹੈਗਾ। ਮੂਲੀਆਂ ਵਾਲੇ ਪਰੌਂਠੇ ਬਹੁਤ ਸੋਹਣੇ ਲੱਗਦੇ ਦਹੀਂ ਦੇ ਨਾਲ, ਹੈ ਨਾ, ਤੇ ਇੱਕਦਮ ਓਕੇ ਆ। ਤੇ ਵਿਚਾਰਾ ਬੂਟਾ ਸਾਡਾ ਅਮਰੂਦਾਂ ਨਾਲ ਸੁੰਨਾ ਹੋ ਗਿਆ, ਮੂਲੀਆਂ ਡਿੱਗੀ ਜਾਣ ਡਈਆਂ। ਤੇ ਹੁਣ ਤਕਰੀਬਨ ਸਾਡੀ ਤਿਆਰੀ ਹੁਣ ਘਰ ਵੱਲ ਹੀ ਆ। ਤੇ ਖਾਦ ਖੂਦ ਮੇਰੇ ਖਿਆਲ ਪਾ ਲਈ, ਉੱਧਰ ਪੈਂਦੀ ਪਈ ਆ। ਤੇ ਲਾਈਟ ਅੱਜ ਦਿਨ ਦੀ ਨਹੀਂ ਹੈਗੀ, ਹੁਣ ਚੇਂਜ ਹੋ ਗਈ ਆ। ਤੇ ਆਹ ਦੇਖੋ, ਸਾਡੇ ਇੱਥੇ ਖੂਹ ਤੇ ਸੂਰ ਆਏ ਸੀਗੇ, ਤੇ ਤੁਹਾਨੂੰ ਦਿਖਾਉਣੀ ਆ। ਆਹ ਪੈਰ ਲੱਗੇ ਸੂਰਾਂ ਦੇ। ਤੇ ਆਹ ਦੇਖੋ ਕਿੱਦਾਂ ਹੈ ਨਾ ਨੱਕ ਜਿਹਾ ਵਿੱਚ ਚੁੱਭਿਆ ਆ ਬੰਨੇ ਦੇ ਉੱਤੇ। ਤੇ ਸੂਰ ਆਹ ਹਾਲ ਕਰਦੇ ਵੱਟਾਂ ਦਾ, ਦੱਸੋ ਕੀ ਕਰੂ ਉੱਥੇ ਜ਼ਿਮੀਂਦਾਰ? ਤੇ ਐਨ ਵੱਟਾਂ ਬੇਕਾਰ ਕੀਤੀਆਂ ਆ, ਖੁਰ ਮਾਰ ਕੇ, ਮੂੰਹ ਮਾਰ ਕੇ। ਤੇ ਆਹ ਮੂਲੀਆਂ ਵਿੱਚ ਬੀਜੀਆਂ ਸੀਗੀਆਂ ਵਿਚਾਰੀਆਂ, ਮੂਲੀਆਂ ਵੀ ਖੇੜ ਦਿੱਤੀਆਂ ਇਹਨਾਂ ਨੇ, ਏਡੇ ਖਰਾਬ ਆ। ਉੱਧਰ ਵੀ ਅਗੇਤੀਆਂ ਮੂਲੀਆਂ ਸੀਗੀਆਂ ਤੇ ਚਲੋ ਨਾਲ ਪਛੇਤੀਆਂ ਲਾ ਤੀਆਂ। ਆਹ ਹਾਲ ਆ ਸੂਰਾਂ ਦੇ, ਵੱਟਾਂ ਦੀ ਜਾਨ ਕੱਢ ਦਿੰਦੇ ਫੜ ਕੇ।
ਕਾਂਦਾ ਚ ਲੁਕੇ ਹੁੰਦੇ ਲਾਗੇ ਲਾਗੇ ਇੱਥੇ। ਬਸ ਕੀ ਹੁੰਦਾ? ਤੇ ਪੱਠਿਆਂ ਨੂੰ ਪਾਣੀ ਦੇ ਦਿੱਤਾ ਹੈ। ਹਾਂਜੀ, ਹੁਣ ਕਣ ਆਈ ਕਣ ਦੀ ਵਾਰੀ।
ਆਹ ਦੇਖੋ ਜੀ, ਸਾਨੂੰ ਦਿੱਤਾ ਕਿਸੇ ਨੇ ਗਿਫਟ, ਕਹਿੰਦਾ ਵੀ ਤੁਸੀਂ ਆ ਥੋੜਾ ਗਿਫਟ ਲੈ ਜਾਓ। ਕੰਨ ਦਿੱਤਾ ਸਾਨੂੰ ਕਿਸੇ ਨੇ, ਦਿੱਤਾ ਥੋੜਾ ਹੀ ਆ, ਪਰ ਕਹਿੰਦਾ ਵੀ ਲਾਇਆ ਉਹਨੇ ਵੀ ਥੋੜਾ ਹੀ ਸੀਗਾ, ਕੋਈ ਏਡਾ ਖਾਸ ਨਹੀਂ ਲਾਇਆ ਸੀਗਾ।
ਦੇਖੋ।
ਦਿੱਤਾ ਸੀ ਹੁਣ ਆਪਾਂ ਨੂੰ, ਕਹਿੰਦਾ ਵੀ ਚਲੋ ਤੁਸੀਂ ਵੀ ਲੈ ਜਾਓ, ਥੋੜਾ ਜਿਹਾ ਲਾ ਕੇ ਦੇਖੋ। ਤੇ ਹਾਈਬ੍ਰਿਡ ਆ ਥੋੜਾ, ਉਹਨਾਂ ਨੇ ਵੀ ਥੋੜਾ ਥਾਂ ਲਾਇਆ ਸੀਗਾ ਤੇ ਮੈਂ ਕਿਹਾ ਚਲੋ ਲਾਉਂਦੇ ਆ ਕਿਆਰੀ ਇੱਕ। ਤੇ ਹਾਈਬ੍ਰਿਡ ਕਾਣੇ ਆਏ, ਕਹਿੰਦਾ ਪਿਆਜ਼ ਬਹੁਤ ਵਧੀਆ ਪੈਣਾ ਥੱਲੇ, ਤੇ ਜਾ ਕੇ ਲਾ ਲਓ। ਤੇ ਗਿਫਟ ਦਿੱਤਾ ਆਪਾਂ ਨੂੰ ਉਹਨੇ। ਤੇ ਹੁਣ ਆਪਾਂ
ਉਹਦੇ ਥਾਂ ਦੀ ਗਡਾਈ ਹੋਣ ਡਈ ਆ।
ਤਿਆਰੀ ਕਰਦੇ ਆ।
ਥਾਂ ਇਸੇ ਕੰਮ ਲਈ ਛੱਡਿਆ ਸੀਗਾ ਇਹ, ਤੇ ਕਣ ਲਾਉਣ ਨੂੰ ਕੁਛ। ਦੇਖੋ ਥਾਂ ਗੁੱਡ ਹੋਣ ਡਿਆ ਤੇ ਉਹਦੇ ਦੌੜ ਲੱਗਣ ਡਈ ਆ। ਉਹਨੇ ਨੇ ਪਲੇਅਰ ਬਣਨਾ, ਖਿਡਾਰੀ ਬਣਨਾ ਦੌੜਾਂ ਦਾ ਪੂਰਾ, ਹਨਾ। ਤੇ ਹੁਣ ਅਸੀਂ ਕਣ ਲਾਉਣੇ ਆ। ਦੇਖੋ ਜੀ, ਘਰ ਦੇ ਗੰਢਿਆਂ ਦਾ ਬੜੀ ਮੌਜ ਆ। ਤੇ ਮੁੱਲ ਦੀ ਚੀਜ਼ ਤਾਂ ਤੇ ਗਣਵੀਂ ਮਿਣਵੀਂ ਲਾ ਲਓ ਜਾਂ ਕਿੱਦਾਂ ਵੀ ਆ।
ਆ ਪੈਰ ਲੱਗੂ ਕਈ ਤੇਰੇ ਕਈ ਗਾਂਹ ਨੂੰ ਮਾਰਦਾ ਮਾਰਦਾ ਆਈਦਾ ਹੁੰਦਾ ਆ।
ਥੋੜਾ ਰਹਿ ਗਿਆ ਹੁਣ।
ਤੇ ਇਹਨੂੰ ਗੁੱਡ ਲਾ।
ਗੋਭੀਆਂ ਵੜਦੇ ਡੂੰਘਾ ਮਾਰ।
ਗੋਪੀ।
ਤੇ
ਦੇਖਾ ਇੱਥੇ ਪੈਰ ਤੇ ਪਾ ਲਈ ਤੂੰ ਤਾਂ ਪਿੱਛੇ
ਨਹੀਂ ਲੱਗਦੀ ਯਾਰ।
ਦੇਖੋ ਜੀ, ਆ ਹੁਣ ਸਾਰਾ ਚੱਕ ਦੇਣਾ ਵਿੱਚੋਂ ਇਹਨੂੰ, ਹਨਾ। ਲਸਣ ਪੀਲਾ ਪਈ ਜਾਣ ਡਿਆ।
ਮੁੰਡੇ ਤੇ ਮੇਰਾ ਓਏ
ਤੇ ਵਿੱਚੋਂ ਪਰਾਲੀ ਚੱਕ ਕੇ ਨਾ ਫਿਰ ਗੋਡੀ ਦੇਣੀ ਇਹਨੂੰ, ਲਸਣ ਨੂੰ ਸਾਰੀ ਨੂੰ। ਲੋ ਜੀ, ਥਾਂ ਹੋ ਗਿਆ ਸਾਰਾ ਤੇ ਹੁਣ ਗੰਢਿਆਂ ਦਾ ਕਣ ਲੱਗਣਾ ਹੋ ਗਿਆ ਸ਼ੁਰੂ।
ਆਪ ਹੀ ਉੱਤੇ ਤੇ ਲੈ ਜਾ।
ਤੇ ਇਦਾਂ ਵੱਟਾਂ ਦੇ ਖੇਲਾਂ ਜਿਹੀਆਂ ਬਣਾ ਕੇ ਵੱਟਾਂ ਦੀਆਂ,
ਦੇ ਮੈਂ ਕੋਲ ਲਿੱਤਾ। ਲਿਖਾ ਨਹੀਂ ਕਰਨਾ।
ਤੇ ਪਾਣੀ ਲੱਗਣਾ ਵੀ ਸੌਖਾ ਹੋ ਜਾਂਦਾ ਤੇ ਨਾਲੇ ਗੁੱਡਣਾ ਵੀ ਸੌਖਾ ਹੋ ਜਾਂਦਾ। ਜੋ ਚੱਕ ਪਰਾਲੀ ਉਧਰੋਂ ਤੂੰ ਲਸਣ ਵਿੱਚੋਂ ਜਾ। ਕੰਮ ਕਰੋ ਰਲ ਮਿਲ ਕੇ ਸਾਰੇ ਜਣੇ।
ਮੈਂ ਥਾਂ ਗੋੜਦਾ ਮੈਂ ਅੰਦਰ।
ਕਿੰਨੇ ਦਿਨਾਂ ਬਾਅਦ ਪਾਣੀ ਦੇਣਾ ਇਹਨੂੰ ਫਿਰ?
ਚੌਥੀ ਤੀਜੇ ਦਿਨ।
ਜੜ ਲੱਗ ਜੂ ਜਦ ਤੱਕ, ਹਨਾ। ਉਹਦਾ ਥਾਂ ਗਿੱਲਾ ਹੀ ਇੱਥੋਂ। ਹਾਂਜੀ, ਹਾਈਬ੍ਰਿਡ ਗੰਢੇ ਸਾਡੇ ਲੱਗ ਚੁੱਕੇ ਆ।
ਜੋਰ ਹੋਣਾ ਬਸ।
ਪਨੀਰੀ ਉਹਨਾਂ ਦੀ ਤਾਂ ਦੇਖੋ ਲੰਬੀ ਕਿਆਰੀ ਲੱਗ ਗਈ।
ਉਹ ਕਹਿੰਦਾ ਵੀ ਕੁੱਟੀਆਂ ਨਾ ਇਹਨੂੰ।
ਲਾਤਾ ਹੁਣ ਗੰਢਿਆਂ ਦਾ ਕਣ।
ਬਰੀਕ ਚੱਕ ਪਰੇ ਕਰ ਦੇ, ਬਰੀਕ ਬਹੁਤ ਆ, ਬਰੀਕ ਜਿਹਾ ਚੱਕ ਸੁੱਟ ਦੇ ਬਾਹਰ।
ਤੇ ਕੁਝ ਦਿਨਾਂ ਬਾਅਦ ਪਾਣੀ ਦੇਵਾਂਗੇ ਇਹਨੂੰ ਤੇ ਬੀਜਿਆ ਹਰਿਆ ਹੋਵੇ ਵਧੀਆ।
ਮੋਟੇ ਮੋਟੇ ਲਾ ਦੇ ਲੰਬੇ ਲੰਬੇ।
ਇੱਕ ਤਾਂ ਰਹਿ ਗਿਆ। ਆਹ ਦੇ, ਆਹ ਇੱਥੇ ਲਾ ਦਿੰਦਾ।
ਇੱਧਰ ਲੈ ਇਹਨੂੰ। ਲਾ ਦੇ।